ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ, ਵਾਹਿਗੁਰੂ ਜੀ ਦੇ ਪਿਆਰੇ ਬੋਲਾਂ ਦੀ ਸਾਂਝ ਪਾਈਏ। ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਸਤਿਗੁਰੂ ਜੀ ਦੇ ਪਿਆਰੇ ਬੋਲਾਂ ਨੂੰ। ਗੱਲ ਸਤਿਗੁਰੂ ਜੀ ਭਾਗਾਂ ਦੀ ਕਰਦੇ ਨੇ, ਚੰਗੇ ਭਾਗਾਂ ਦੀ ਤੇ ਮਾੜੇ ਭਾਗਾਂ ਦੀ। ਇਹਨਾਂ ਨੂੰ ਕਹਿ ਲਓ ਚੰਗੇ ਕਰਮ ਜਾਂ ਮਾੜੇ ਕਰਮ ਦੀ ਵਿਆਖਿਆ ਸਤਿਗੁਰੂ ਦੀ ਬਾਣੀ ਖੁਦ ਆਪ ਕਰਦੀ ਹੈ, ਆਪ ਕਰਦੀ ਹੈ। ਪਾਤਸ਼ਾਹ ਜੀ ਦੇ ਪਿਆਰੇ ਬੋਲ ਆ, ਵਡਭਾਗੀ ਹਰ ਸੰਗਤ ਪਾਵੈ। ਆਪ ਬੈਠੇ ਹੋ ਨਾ ਸੰਗਤ ਵਿੱਚ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਗੱਲ ਭਾਗਾਂ ਦੀ ਕੀਤੀ ਹੈ। ਜੇ ਚੰਗੇ ਭਾਗ ਨੇ, ਚੰਗੇ ਕਰਮ ਨੇ, ਵਾਹਿਗੁਰੂ ਤਰੁੱਠਾ ਏ, ਤੇ ਅੱਜ ਆਪਾਂ ਗੁਰੂ ਦੀ ਸੰਗਤ ਵਿੱਚ ਬੈਠੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਗੁਰੂ ਦੀ ਹਜ਼ੂਰੀ ਵਿੱਚ। ਇਹਦਾ ਮਤਲਬ ਹੈ ਸਤਿਗੁਰੂ ਸਾਨੂੰ ਇਹ ਦੱਸ ਰਹੇ ਨੇ ਕਿ ਤੁਸੀਂ ਵੱਡਿਆਂ ਭਾਗਾਂ ਵਾਲੇ ਹੋ। ਬਿਨ ਭਾਗਾਂ ਸਤ ਸੰਗ ਨਾ ਲੱਭੈ। ਬਿਨਾਂ ਭਾਗਾਂ ਤੋਂ ਸੰਗਤ ਨਹੀਂ ਪ੍ਰਾਪਤ ਹੁੰਦੀ। ਇੱਥੇ ਬੈਠਿਆ ਨਹੀਂ ਜਾਂਦਾ, ਇੱਥੇ ਰੁਕਿਆ ਨਹੀਂ ਜਾਂਦਾ, ਇੱਥੇ ਸਰਵਣ ਸਰੋਤ ਨਹੀਂ ਬਣਦੀ। ਜਿਨ੍ਹਾਂ ਦੇ ਭਾਗ ਹੀਣੇ ਨੇ, ਭਾਗ ਕਿ ਭਾਗਾਂ ਤੋਂ ਖਾਲੀ ਨੇ, ਚੰਗੇ ਭਾਗ ਜਿਹੜੇ ਨੇ ਨਹੀਂ ਵਾਹਿਗੁਰੂ ਨੇ ਲਿਖੇ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਉਹ ਤੇ ਸਾਰਿਆਂ ਦਾ ਭਲਾ ਮਨਾਉਣ ਵਾਲਾ ਹੈ ਪ੍ਰਮਾਤਮਾ ਵਾਹਿਗੁਰੂ। ਫਿਰ ਸੰਸਾਰ ਦੇ ਅੰਦਰ ਇੰਨੇ ਲੋਕ ਜਿਹੜੇ ਨੇ ਉਹ ਦੁਖੀ ਕਿਉਂ ਨੇ? ਉਹਨਾਂ ਦੇ ਦੁੱਖ, ਉਹਨਾਂ ਦੇ ਦੁਖੀ ਹੋਣ ਦਾ ਕਾਰਨ ਕੀ ਹੈ? ਉਹਨਾਂ ਨੇ ਆਪਣੇ ਜੀਵਨ ਤੋਂ ਆਪਣੇ ਕਰਮ ਬਣਾਏ ਨੇ। ਮਾਥੇ ਜੋ ਧੁਰ ਲਿਖਿਆ ਮੇਟ ਨਾ ਸਕੇ ਕੋਈ। ਜੋ ਮੱਥੇ ਤੇ ਲਿਖਿਆ ਹੋਇਆ ਹੈ ਕੋਈ ਮੇਟ ਨਹੀਂ ਸਕਦਾ।
ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨਾ ਮੇਟਤ ਕੋਊ। ਕੋਈ ਦੁਨੀਆ ਦੇ ਅੰਦਰ ਲੇਖ ਮਿਟਾਉਣ ਵਾਲਾ ਨਹੀਂ ਹੈ। ਜੋ ਪ੍ਰਮਾਤਮਾ ਨੇ ਲਿਖ ਦਿੱਤਾ ਉਹ ਭੋਗਣਾ ਪੈਣਾ ਹੈ, ਉਹ ਭੋਗਣਾ ਪੈਣਾ ਹੈ। ਹੁਣ ਗੱਲ ਆਪਾਂ ਭਾਗਾਂ ਦੀ ਕਰ ਰਹੇ ਹਾਂ ਕਿ ਆਪਾਂ ਭਾਗਾਂ ਵਾਲੇ ਹਾਂ। ਸਤਿਗੁਰੂ ਜੀ ਕਹਿੰਦੇ ਨੇ, ਵੱਡ ਭਾਗੀ ਤੇ ਜਨ ਕੋ ਜਾਨੋ, ਵੱਡ ਭਾਗੀ ਤੇ ਜਨ ਕੋ ਜਾਨੋ, ਜੋ ਹਰ ਕੇ ਗੁਣ ਗਾਵੇ। ਜਨਮ ਜਨਮ ਕੇ ਪਾਪ ਖੋਏ ਕੈ ਫੁਨ ਬੈਕੁੰਠ ਸਦਾਵੇ। ਇਹੋ ਹੀ ਹੈ, ਇਹੋ ਬੈਕੁੰਠ ਹੈ ਜਿੱਥੇ ਆਪਾਂ ਬੈਠੇ ਹਾਂ। ਆਪਾਂ ਤਿਆਰੀ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਾਸਤੇ ਤਿਆਰੀ ਕਰ ਰਹੇ ਹਾਂ, ਔਰ ਕਈਆਂ ਨੇ ਕਰ ਲਈ ਆ, ਕੰਪਲੀਟ ਹੋ ਚੁੱਕੇ ਨੇ। ਉਹ ਵੇਟ ਕਰਦੇ ਨੇ ਕਿ ਸਮਾਂ ਆਵੇਗਾ ਤੇ ਅਸੀਂ ਬੜੇ ਖੁਸ਼ੀ-ਖੁਸ਼ੀ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਵੱਲ ਨੂੰ ਰਵਾਨਾ ਹੋਵਾਂਗੇ। ਜਿਵੇਂ ਇੱਕ ਮੁਸਾਫਰ ਆਪਣਾ ਬੈਗ ਤਿਆਰ ਕਰਕੇ ਤਿਆਰੀ ਦੇ ਰੂਪ ਵਿੱਚ ਤਿਆਰ ਹੋ ਜਾਂਦਾ ਹੈ, ਆਪਣਾ ਸਮਾਨ ਜਿਹੜਾ ਲੋੜੀਂਦਾ ਉਹ ਬੈਗ 'ਚ ਪਾ ਲੈਂਦਾ ਤੇ ਮੰਜ਼ਿਲ ਵੱਲ ਨੂੰ ਵੱਧਦਾ ਹੈ। ਇਸੇ ਤਰ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਆਪਣੇ ਜੀਵਨ ਨੂੰ ਸੰਭਾਲ ਲਿਆ, ਸਵਾਰ ਲਿਆ, ਉਹ ਵਡਭਾਗੀ ਨੇ। ਉਹ ਇਸ ਮਾਤ ਲੋਕ ਦੇ ਵਿੱਚ ਹੁਣ ਇਸ ਸਮੇਂ ਆਰਾਮ ਦੀ ਜ਼ਿੰਦਗੀ, ਆਰਾਮ ਦੀ ਜ਼ਿੰਦਗੀ, ਸ਼ਾਂਤੀ ਵਾਲੀ ਜ਼ਿੰਦਗੀ ਹੰਢਾ ਰਹੇ ਨੇ, ਜਿਉਂ ਰਹੇ ਨੇ ਤੇ ਦੂਸਰਿਆਂ ਨੂੰ ਦੱਸ ਰਹੇ ਨੇ। ਇਹ ਹੈ ਵੱਡਿਆਂ ਭਾਗਾਂ ਦੀ ਨਿਸ਼ਾਨੀ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੇ। ਇਹ ਜਿਹੜੀ ਆਪਾਂ ਗੱਲ ਹੁਣ ਕੀਤੀ ਆ, ਇਹ ਆਰਾਮ ਦੀ ਜ਼ਿੰਦਗੀ ਬਣਦੀ ਹੈ ਜੋ ਵੱਡਿਆਂ ਭਾਗਾਂ ਦਾ ਸਦਕਾ ਅਸੀਂ ਸੰਗਤ ਵਿੱਚ ਆੜ ਕੇ ਬੈਠ ਜਾਂਦੇ ਹਾਂ। ਤੇ ਜਿਹੜੇ ਭਾਗਾਂ ਤੋਂ ਹੀਣੇ ਨੇ, ਜਿਨ੍ਹਾਂ ਦੇ ਭਾਗਾਂ ਵਿੱਚ ਇਹ ਕੰਮ ਨਹੀਂ ਲਿਖਿਆ, ਸੰਗਤ ਵਿੱਚ ਨਹੀਂ ਆਉਣਾ, ਜੇ ਬੈਠ ਵੀ ਜਾਣਾ ਹੈ, ਓਏ ਵੱਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਜੇ ਉਹ ਕੋਈ ਆ ਵੀ ਜਾਂਦੇ ਆ ਨਾ ਭਾਗਾਂ ਤੋਂ ਹੀਣੇ ਲੋਕ ਇਸ ਸੰਗਤ ਵਿੱਚ, ਗੁਰੂ ਦੀ ਹਜ਼ੂਰੀ ਵਿੱਚ, ਤੇ ਉਹ ਵੱਲ ਛਲ ਕਰਕੇ ਫਿਰ ਜਾਏ ਬਹੇ ਕੂੜਿਆਰਾਂ ਪਾਸ। ਵੱਲ ਛਲ ਕਰਕੇ ਇੱਥੇ ਸਮਾਂ ਬਤੀਤ ਕਰ ਦਿੰਦੇ ਨੇ, ਵੇਖੋ ਵੇਖੀ ਬੈਠੇ ਰਹਿੰਦੇ ਆ, ਪਰ ਸਰਵਣ ਸਰੋਤ ਨਹੀਂ ਸ਼ਬਦ ਵਾਲੇ ਬੰਨੇ, ਧਿਆਨ ਨਹੀਂ ਜੁੜਿਆ, ਬਿਰਤੀ ਨਹੀਂ, ਬਿਰਤੀ ਬਾਹਰ ਹੈ। ਸਰੀਰ ਇੱਥੇ ਆ ਗਿਆ ਹੈ ਸੰਗਤ ਵਿੱਚ, ਸੋਚ ਨਹੀਂ ਆਈ, ਭਾਵਨਾ ਨਹੀਂ ਆਈ, ਖੇਡ ਨਹੀਂ। ਕਿਉਂ? ਭਾਗਾਂ ਤੋਂ ਹੀਣੇ ਨੇ। ਭਾਗਹੀਣ ਭਰਮ ਚੋਟਾਂ ਖਾਏ।
ਰੱਬ ਦਾ ਨਾਂ ਜਪਣ ਵਾਲਾ ਤਾਂ ਆਰਾਮ ਦੀ, ਸੁੱਖ ਦੀ ਜ਼ਿੰਦਗੀ ਜੀ ਰਿਹਾ ਹੈ ਤੇ ਭਾਗਾਂ ਦਾ ਹੀਣਾ ਮਨੁੱਖ ਜਿਹੜਾ ਹੈ ਉਹ ਬਿਨਾਂ ਸ਼ਾਂਤੀ ਤੋਂ, ਉਸ ਦੇ ਜੀਵਨ ਨੂੰ ਹਰਾਮ ਕਿਹਾ ਹੈ। ਇੱਕ ਆਰਾਮ ਦੀ ਜ਼ਿੰਦਗੀ ਆ ਤੇ ਇੱਕ ਹਰਾਮ ਦੀ ਜ਼ਿੰਦਗੀ ਆ। ਉਹ ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸੰਗਤ ਨਹੀਂ ਲਿਖੀ, ਸਭ ਕੁਝ ਘਰਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਹੋਇਆਂ ਵੀ ਉਹ ਹਰਾਮ ਦੀ ਜ਼ਿੰਦਗੀ ਜਿਉ ਰਹੇ ਨੇ। ਘਰ ਵਿੱਚ ਮਨ ਨਹੀਂ ਲੱਗਦਾ, ਘਰ ਵਿੱਚ ਕਲੇਸ਼ ਹੈ, ਬਾਹਰ ਵੀ ਜਿੱਥੇ ਜਾਣਗੇ ਉੱਥੇ ਕਲੇਸ਼ ਕਰਨ ਦੀ ਹੀ ਗੱਲ ਕਰਨਗੇ। ਬਿਨ ਭਾਗਾਂ ਸਤ ਸੰਗ ਨਾ ਲੱਭੇ। ਭਾਗਾਂ ਵਿੱਚ ਨਹੀਂ ਸੀ ਸੰਗਤ ਤੇ ਉਹ ਇਸ ਜੀਵਨ ਦੇ ਹੁੰਦਿਆਂ ਜਿਹੜਾ ਜੀਵਨ ਮਿਲਿਆ ਹੀ ਕੇਵਲ ਤੇ ਕੇਵਲ ਵਾਹਿਗੁਰੂ ਦਾ ਨਾਮ ਜਪਣ ਵਾਸਤੇ ਤੇ ਗੁਰੂ ਦੀ ਸੰਗਤ ਵਿੱਚ ਆਉਣ ਵਾਸਤੇ ਸੀ, ਇਸ ਸੋਹਣੇ ਜੀਵਨ ਦੇ ਮਾਲਕ ਹੁੰਦਿਆਂ ਵੀ ਵਾਹਿਗੁਰੂ ਦੀ ਸੰਗਤ ਵਿੱਚੋਂ ਵਾਂਝੇ ਰਹਿ ਗਏ, ਵਾਹਿਗੁਰੂ ਦੇ ਨਾਮ ਸਿਮਰਨ ਤੋਂ ਵਾਂਝੇ ਰਹਿ ਗਏ। ਉਹਨਾਂ ਦਾ ਜੀਵਨ ਆਰਾਮ ਵਿੱਚ ਜਾਣਾ ਸੀ, ਉਹ ਹਰਾਮ ਵਿੱਚ ਚਲਿਆ ਗਿਆ। ਹਰਾਮੀ ਜ਼ਿੰਦਗੀ ਮੈਲੀ ਹੈ, ਮੈਲਾ ਖਾਂਦਾ ਹੈ, ਮੈਲਾ ਬੋਲਦਾ ਹੈ, ਮੈਲੇ ਕੰਮ ਕਰਦਾ ਹੈ। ਮਨ ਮੈਲੇ ਹੋ ਜਾਂਦੇ ਨੇ ਤੇ ਫਿਰ ਸਭ ਕੁਝ ਜੀਵਨ ਦੇ ਵਿੱਚ ਮੈਲਾ ਹੋ ਜਾਂਦਾ ਹੈ। ਮਨ ਮੈਲੇ ਸਭ ਕੁਛ ਮੈਲਾ, ਸਭ ਕੁਛ ਮੈਲਾ। ਜਪਿਆ ਨਾਮ, ਕੀਤੀ ਸੇਵਾ, ਹੋਰ ਧਰਮ ਦੇ ਨਾਂ ਤੇ ਕੀਤੇ ਕੰਮ, ਜੇ ਮਨ ਮੈਲਾ ਹੈ ਤਾਂ ਸਭ ਕੁਛ ਮੈਲਾ ਹੈ। ਪਾਤਸ਼ਾਹ ਜੀ ਦੇ ਬੋਲ ਨੇ, ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਮਨ ਅੱਛਾ ਨਹੀਂ ਹੁੰਦਾ। ਅਸੀਂ ਤਨ ਨੂੰ ਧੋ ਕੇ ਆਉਂਦੇ ਹਾਂ, ਹਰ ਰੋਜ਼ ਧੋਂਦੇ ਹਾਂ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਲੋਕਾਂ ਦਾ ਮਨ ਮੈਲਾ ਹੋ ਗਿਆ ਹੈ, ਤਨ ਧੋਤਿਆਂ ਮਨ ਸਵੱਛ ਨਹੀਂ ਹੋਣਾ। ਭਾਗਹੀਣ ਭਰਮ ਚੋਟਾਂ ਖਾਏ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀ। ਤੇ ਮੈਲਾ ਕਾਹਦੇ ਨਾਲ ਹੋਇਆ? ਤਨ ਤੇ ਬਾਹਰਲੀ ਧੂੜ ਮਿੱਟੀ ਘੱਟੇ ਨਾਲ ਮੈਲਾ ਹੋਇਆ ਤੇ ਮਨ ਕਾਹਦੇ ਨਾਲ? ਮਾੜੀ ਸੋਚ, ਮਾੜੀ ਸੋਚ ਦੇ ਮਗਰ ਲੱਗ ਕੇ ਮਾੜੇ ਕੁਕਰਮ ਭੋਗਣੇ।
ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹਨਾਂ ਕਰਕੇ ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਇਹਨਾਂ ਕਰਕੇ ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਸੁਜੀ ਨਾਲ, ਇਹਨਾਂ ਕਰਕੇ ਮਨ ਮੈਲਾ ਹੁੰਦਾ। ਪਾਤਸ਼ਾਹ ਜੀ ਸਾਨੂੰ ਸਾਵਧਾਨ ਕਰਦੇ ਨੇ, ਦੱਸਦੇ ਨੇ ਕਿ ਤੁਸੀਂ ਸੰਗਤ ਵਿੱਚ ਆਏ ਹੋ, ਤੁਸੀਂ ਵੱਡਿਆਂ ਭਾਗਾਂ ਵਾਲੇ ਹੋ। ਦੱਸਦੇ ਨੇ ਜਿਹੜੇ ਨਹੀਂ ਆਏ ਉਹਨਾਂ ਦੇ ਵੱਡੇ ਭਾਗ ਨਹੀਂ, ਉਹ ਭਾਗਾਂ ਤੋਂ ਹੀਣੇ ਨੇ। ਉਹ ਇਸ ਕਰਕੇ ਚੰਗੇ ਕੰਮ ਵੀ ਕਰਦੇ ਨੇ, ਜੇ ਕਿਤੇ ਵੇਖਾ ਵੇਖ ਤਾਂ ਵੀ ਉਹਨਾਂ ਦੇ ਅੰਦਰ ਮੈਲ ਹੈ। ਮੈਲੇ ਹੀ ਕਰਮ ਕਰਕੇ, ਜੀਵਨ ਮੈਲਾ ਕਰਕੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ। ਜਿਹੜੀ ਜਨਮਾਂ ਜਨਮਾਂ ਦੀ ਮੈਲ ਲੱਗੀ ਸੀ, ਇਸ ਮਨੁੱਖੇ ਜੀਵਨ ਦੇ ਰਾਹੀਂ ਲਾਹੁਣੀ ਸੀ ਇਹਨੇ ਨਾਮ ਜਪ ਕੇ, ਸੰਗਤ ਕਰਕੇ, ਸੇਵਾ ਸਿਮਰਨ ਕਰਕੇ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋਇ ਪਾ ਚੜ੍ਹੀ ਅਸ ਹੋਰ। ਆਪਾਂ ਇਸ ਤੀਰਥ ਤੇ ਆਏ ਹਾਂ, ਗੁਰੂ ਕੀ ਸੰਗਤ ਵਿੱਚ ਆਏ ਹਾਂ। ਇਹ ਤੀਰਥ ਹੈ ਤੀਰਥ, ਜਿਸ ਤੀਰਥ ਦੇ ਉੱਤੇ ਚੜ੍ਹ ਕੇ ਅਸੀਂ ਇੱਥੋਂ ਜੀਵਨ ਲੈ ਕੇ ਅੱਗੇ ਨਿਕਲਣਾ ਹੈ, ਉਸ ਰਥ ਤੇ ਨਾ ਚੜ੍ਹ ਸਕੇ, ਉਹ ਜੀਵਨ ਰਥ ਤੋਂ ਖੁੰਝ ਗਏ। ਤੇ ਰਥ ਗੁਰਮੁਖਾਂ ਦੇ ਵਾਸਤੇ ਹੈ। ਇਸ ਸੰਗਤ ਰੂਪੀ ਰਥ ਵਿੱਚ ਅਸੀਂ ਸਵਾਰ ਹੋਣਾ ਹੈ। ਇਸ ਰਥ ਤੋਂ ਵਾਂਝਾ ਜੀਵਨ ਰਹਿ ਗਿਆ ਤੇ ਫਿਰ ਕਿਨਾਰਾ ਅੱਗੇ ਨਹੀਂ ਮਿਲਣਾ। ਓਏ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ, ਮੰਦੇ ਭਾਗਾਂ ਵਾਲਿਆਂ ਨੂੰ ਵਿਚਾਰਾ ਕਿਹਾ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਆਓ ਗੁਰੂ ਦੀ ਸੰਗਤ ਵਿੱਚ ਜੁੜੀਏ, ਪ੍ਰਭੂ ਭਗਤੀ ਵਿੱਚ ਜੁੜੀਏ ਤੇ ਆਪਣਾ ਇਸ ਸੰਸਾਰ ਦੇ ਵਿੱਚ ਆਉਣਾ ਸੋਹਣਾ ਸੁਹਾਵਣਾ ਬਣ ਜਾਵੇ। ਆਪਾਂ ਰੱਬ ਵਰਗੇ ਗੁਣ ਪ੍ਰਾਪਤ ਕਰ ਲਈਏ, ਰੱਬ ਵਰਗੀ ਨਿਮਰਤਾ, ਰੱਬ ਵਰਗੀ ਦਇਆ ਸਾਡੇ ਵਿੱਚ ਜੇ ਆ ਗਈ ਤੇ ਸਤਿਗੁਰੂ ਜੀ ਆਖਦੇ ਨੇ ਫਿਰ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਣ ਪਾਏ ਵਿਸਰਾਮ। ਸਾਰੇ ਹੀ ਗਵਣ ਜਿਹੜੇ ਨੇ ਆਵਾਗੌਣ ਦੇ ਚੱਕਰ ਮੈਲ ਉਹ ਲਹਿ ਜਾਵੇਗੀ, ਆਰਾਮ ਦੀ ਜ਼ਿੰਦਗੀ ਜਿਵਾਂਗੇ। ਜਿਹੜੀ ਇਹ ਹਰਾਮ ਦੀ ਜ਼ਿੰਦਗੀ ਆ, ਇਸ ਤੋਂ ਅਸੀਂ ਕਿਨਾਰਾ ਕਰ ਜਾਵਾਂਗੇ, ਉਸ ਰਾਮ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਵਿੱਚ ਜਾ ਸਮਾਵਾਂਗੇ। ਐਸੇ ਸਤਿਗੁਰੂ ਜੀ ਦੀ ਸਿੱਖਿਆ ਨੂੰ ਜੀਵਨ ਵਿੱਚ ਧਾਰਨ ਕਰੀਏ ਕਿ ਸਤਿਗੁਰੂ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰ, ਅਸੀਂ ਤੇਰੇ ਦਰ ਤੇ ਆਏ ਹਾਂ ਤੇ ਅਸੀਂ ਗੁਨਾਹਾਂ ਦੇ ਭਰੇ ਹਾਂ। ਸਤਿਗੁਰੂ ਅੱਗੇ ਵਾਸਤੇ ਅਸੀਂ ਹੋਰ ਕੋਈ ਗੁਨਾਹ ਨਾ ਕਰ ਸਕੀਏ, ਰਹਿਮਤ ਕਰੋ, ਰਹਿਮਤ ਕਰੋ, ਦਇਆ ਕਰੋ, ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦਇਆ ਕਰੋ ਸਤਿਗੁਰੂ ਜੀ, ਅਸੀਂ ਪੱਥਰ ਹਾਂ, ਤੁਸੀਂ ਪੱਥਰਾਂ ਨੂੰ ਤਾਰਨ ਦੀ ਸਮਰੱਥਾ ਰੱਖਦੇ ਹੋ। ਜੇ ਇੰਨੀ ਸਮਰੱਥਾ ਰੱਖਦੇ ਹੋ ਤੇ ਸਾਨੂੰ ਪੱਥਰਾਂ ਨੂੰ ਵੀ ਤਾਰਨ ਦੀ ਕਿਰਪਾ ਕਰੋ।